ਲੰਘੇ ਦਿਨੀ ਤਰਨਤਾਰਨ ਦੇ ਪਿੰਡ ਦੀਨੇਵਾਲ ਦੇ ਵਿੱਚ ਅਚਾਨਕ ਵਿਵਾਦ ਖੜਾ ਹੋ ਗਿਆ, ਜਿਸ ਵੇਲੇ ਧਮਕ ਬੇਸ ਵਾਲੇ ਮੁੱਖ ਮੰਤਰੀ ਯਾਨੀ ਧਰਮਪ੍ਰੀਤ ਸਿੰਘ ਦੇ ਨਾਲ ਕੁੱਟਮਾਰ ਹੋਈ। ਉਸ ਨੂੰ ਘੜੀਸ ਘੜੀਸ ਕੇ ਕੁੱਟਿਆ ਗਿਆ। ਦੋ ਪੁਲਿਸ ਮੁਲਾਜ਼ਮ ਵੀਡੀਓ ਦੇ ਵਿੱਚ ਨਜ਼ਰ ਆਏ, ਹਰ ਕਿਸੇ ਨੇ ਦੇਖਿਆ। ਪਰ ਉਸ ਤੋਂ ਬਾਅਦ ਬਿਆਨਾਂ ਦੀ ਇੱਕ ਲੜੀ ਸਾਹਮਣੇ ਆਈ ਹੈ। ਹਰ ਇੱਕ ਬਿਆਨ ਇੱਕ ਦੂਸਰੇ ਬਿਆਨ ਤੋਂ ਵੱਖਰਾ ਨਜ਼ਰ ਆ ਰਿਹਾ। ਪੁਲਿਸ ਦਾ ਕੁਝ ਹੋਰ ਬਿਆਨ ਹੈ, ਮੁੱਦਈ ਦਾ ਕੁਝ ਹੋਰ ਬਿਆਨ ਹੈ, ਬਾਕੀ ਸ਼ਿਕਾਇਤਕਰਤਾ ਦਾ ਕੁਝ ਹੋਰ ਬਿਆਨ ਹੈ। ਮਤਲਬ ਕਿ ਹਾਲਾਤ ਜਿਹੜੇ ਨੇ ਉਹ ਅਚਾਨਕ ਇੰਨੇ ਅਜੀਬੋ-ਗਰੀਬ ਹੋ ਗਏ, ਤਣਾਅਪੂਰਵਕ ਹੋ ਗਏ ਕਿ ਉਸ ਤੋਂ ਬਾਅਦ ਸਿੱਧਾ ਕਿਸੇ ਨਤੀਜੇ ਤੇ ਪਹੁੰਚਣਾ ਔਖਾ ਹੋ ਗਿਆ। ਪਰ ਇਸ ਇਸ ਉੱਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਧਿਆਨ ਦੇਣੀਆਂ ਜ਼ਰੂਰੀ ਨੇ। ਹਾਲਾਂਕਿ ਜੇ ਧਮਕ ਬੇਸ ਵਾਲੇ ਮੁੱਖ ਮੰਤਰੀ ਨੇ ਕੁਝ ਗਲਤ ਕੀਤਾ ਵੀ ਸੀ, ਉਸ ਆਧਾਰ ਦੇ ਉੱਤੇ ਵੀ ਚਰਚਾ ਕਰਨੀ ਜ਼ਰੂਰੀ ਹੈ ਕਿ ਜੋ ਉਸ ਨਾਲ ਵਤੀਰਾ ਕੀਤਾ ਗਿਆ ਉਹ ਸਹੀ ਸੀ ਜਾਂ ਗਲਤ ਸੀ। ਪਰ ਪਹਿਲਾਂ ਕੁਝ ਉਹ ਬਿਆਨ ਤੁਹਾਨੂੰ ਦੱਸਦੇ ਹਾਂ। ਦਰਅਸਲ ਸ਼ੁਰੂਆਤ ਕਰਦੇ ਹਾਂ ਉਸੇ ਮੈਟਰ ਦੇ ਉੱਤੋਂ ਜਿਸ ਦੇ ਉੱਤੇ ਇਹ ਸਾਰਾ ਸ਼ੁਰੂ ਹੋਇਆ। ਧਰਮਪ੍ਰੀਤ ਸਿੰਘ ਦਾ ਇਹ ਆਪਣਾ ਕਹਿਣਾ ਆ, ਇਹ ਬਿਆਨ ਉਸਨੇ ਦਿੱਤਾ ਸੀਗਾ, ਇਹ ਗੱਲ ਉਹਨੇ ਦੱਸੀ ਸੀ, ਖੁਲਾਸਾ ਦੱਸਿਆ ਸੀ ਕਿ ਦਰਅਸਲ ਉਹ ਦੁੱਧ ਲੈਣ ਵਾਸਤੇ ਗਿਆ ਸੀ ਤੇ ਗੁਆਂਢੀਆਂ ਦਾ ਜਿਹੜਾ ਕੁੱਤਾ ਕਹਿੰਦੇ ਉਹ ਉਸ ਨੂੰ ਪੈ ਗਿਆ ਤੇ ਆਪਣੇ ਬਚਾਅ ਵਾਸਤੇ ਉਹ ਕਿਰਪਾਨ ਲੈ ਕੇ ਆਇਆ ਤੇ ਉਸਨੇ ਕੁੱਤੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂ ਉਸ ਉੱਤੇ ਹਮਲਾ ਵੀ ਕਹਿ ਦਈਏ ਕਰ ਦਿੱਤਾ। ਤਾਂ ਔਰ ਇਹ ਸਾਰੀ ਸਿਚੁਏਸ਼ਨ ਜਿਹੜੀ ਉਹ ਪੈਦਾ ਹੋ ਗਈ ਔਰ ਉਸ ਵੇਲੇ ਜਿਹੜੇ ਕੁੱਤੇ ਦੇ ਮਾਲਕ ਸੀ ਉਹਨਾਂ ਨੇ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਤੇ ਇਹਨੂੰ ਕੁਟਵਾਇਆ। ਹੁਣ ਦੂਜੇ ਪਾਸੇ ਜਿਹੜੇ ਸ਼ਿਕਾਇਤਕਰਤਾ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਦੀ ਸ਼ਿਕਾਇਤ ਕੀਤੀ ਸੀ, ਉਹਨਾਂ ਦਾ ਇਹ ਦਾਅਵਾ ਆ ਕਿ ਮੁੱਖ ਮੰਤਰੀ ਜਿਹੜਾ ਧਮਕ ਬੇਸ ਵਾਲਾ ਮੁੱਖ ਮੰਤਰੀ ਆ ਉਸਨੇ ਉਹਨਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦੇ ਉੱਤੇ ਆਪਣੀ ਕਿਰਪਾਨ ਦੇ ਨਾਲ ਹਮਲਾ ਕੀਤਾ ਜਾਂ ਡੰਡੇ ਨਾਲ ਹਮਲਾ ਕੀਤਾ ਔਰ ਉਹਨਾਂ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਸ ਕਾਰਨ ਪੁਲਿਸ ਨੂੰ ਬੁਲਾ ਕੇ ਤੇ ਇਹ ਸ਼ਿਕਾਇਤ ਜਿਹੜੀ ਹੈ ਦਿੱਤੀ ਗਈ ਸੀ। ਪਰ ਦੂਜੇ ਪਾਸੇ ਪੁਲਿਸ ਨੇ ਇਸ ਮਾਮਲੇ ਸੰਬੰਧੀ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅਸੀਂ ਆਪਣੇ ਜਿਹੜੇ ਦੋ ਮੁਲਾਜ਼ਮ ਨੇ ਉਹ ਮੁਅੱਤਲ ਕਰ ਦਿੱਤੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਿਹੜੇ ਇਸ ਤਰ੍ਹਾਂ ਦੇ ਐਕਸ਼ਨ ਦੇ ਵਿੱਚ ਨਜ਼ਰ ਆਏ ਨੇ। ਹੁਣ ਇਹ ਕੁਝ ਬਿਆਨ ਨੇ ਜਿਹੜੇ ਸਾਹਮਣੇ ਆਏ ਨੇ। ਹਾਲਾਂਕਿ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਇਨ ਬਿਨ ਨਹੀਂ ਕਿਹਾ ਜਾ ਸਕਦਾ। ਜ਼ਰੂਰ ਹਰ ਇੱਕ ਪਾਰਟੀ ਚਾਹੇਗੀ ਕਿ ਅਸੀਂ ਆਪਣੇ ਆਪਣੇ ਬਚਾਅ ਵਾਸਤੇ ਕੁਝ ਇੱਦਾਂ ਦਾ ਬਿਆਨ ਕਹੀਏ। ਹੋ ਸਕਦਾ ਕਿ ਮੁੱਖ ਮੰਤਰੀ ਯਾਨੀ ਕਿ ਧਰਮਪ੍ਰੀਤ ਸਿੰਘ ਜਾਂ ਧਮਕ ਬੇਸ ਵਾਲਾ ਮੁੱਖ ਮੰਤਰੀ ਜਿਹੜਾ ਉਹ ਵੀ ਕਸੂਰਵਾਰ ਹੋ ਸਕਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਦੇ ਵਿੱਚ ਬਹੁਤ ਕੁਝ ਪਤਾ ਲੱਗ ਸਕਦਾ ਹੈ। ਪਰ ਇਸ ਮਾਮਲੇ ਸੰਬੰਧੀ ਤਾਂ ਵੀ ਵਾਚਣਾ ਬਹੁਤ ਜ਼ਰੂਰੀ ਹੈ ਕਿ ਜੋ ਕੁਝ ਹੋਇਆ ਉਹ ਸਹੀ ਸੀ ਕਿ ਗਲਤ ਸੀ। ਪੁਲਿਸ ਦਾ ਇੱਥੋਂ ਤੱਕ ਕਹਿਣਾ, ਪੁਲਿਸ ਨੇ ਵੀ ਆਪਣੇ ਵੱਲੋਂ ਕੁਝ ਗੱਲਾਂ ਕਹੀਆਂ, ਜੋ ਲੋਕ ਉੱਥੇ ਪਹੁੰਚੇ ਸੀ, ਜੋ ਮੁਲਾਜ਼ਮ ਉੱਥੇ ਪਹੁੰਚੇ ਸੀ, ਉਹਨਾਂ ਨੇ ਕਿਹਾ ਕਿ ਧਮਕ ਬੇਸ ਵਾਲੇ ਮੁੱਖ ਮੰਤਰੀ ਨੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਹ ਸਾਰੇ ਬਿਆਨ ਹੁਣ ਤੱਕ ਸਰਕੂਲੇਟ ਹੋ ਰਹੀ ਹੈ ਹੋ ਰਹੇ ਨੇ, ਪਰ ਇਸ ਦੇ ਬਾਵਜੂਦ ਜੇ ਧਮਕ ਬੇਸ ਵਾਲਾ ਮੁੱਖ ਮੰਤਰੀ ਧਰਮਪ੍ਰੀਤ ਸਿੰਘ ਕਸੂਰਵਾਰ ਵੀ ਹੈ ਜਾਂ ਉਹ ਮੁਲਜ਼ਮ ਵੀ ਹੈ ਜਾਂ ਉਸਨੇ ਗਲਤੀ ਕੀਤੀ ਵੀ ਹੈ, ਤਾਂ ਵੀ ਕੀ ਇੱਕ ਔਨ ਡਿਊਟੀ ਪੁਲਿਸ ਮੁਲਾਜ਼ਮ ਨੂੰ ਇਹ ਅਧਿਕਾਰ ਸੀ, ਉਸ ਨੂੰ ਇਹ ਅਖਤਿਆਰ ਸੀ ਕਿ ਉੱਥੇ ਜਾ ਕੇ ਉਸ ਨੌਜਵਾਨ ਨੂੰ ਵਾਲਾਂ ਤੋਂ ਫੜ ਕੇ ਘੜੀਸਦਾ ਔਰ ਉਸ ਨੂੰ ਡੰਡੇ ਮਾਰਦਾ, ਉਸ ਨੂੰ ਘੜੀਸ ਘੜੀਸ ਕੇ ਕੁੱਟਦਾ? ਕੀ ਇੱਕ ਪੁਲਿਸ ਮੁਲਾਜ਼ਮ ਦੇ ਪ੍ਰੋਟੋਕਾਲ ਦਾ ਇਹ ਹਿੱਸਾ ਆ? ਕੀ ਇੱਕ ਪੁਲਿਸ ਮੁਲਾਜ਼ਮ ਦੇ ਡਿਸਪਲਿਨ ਦਾ ਇਹ ਹਿੱਸਾ ਆ? ਕੀ ਇੱਕ ਪੁਲਿਸ ਮੁਲਾਜ਼ਮ ਜਿਹੜਾ ਉਸ ਨੂੰ ਵਰਦੀ ਪਵਾ ਕੇ, ਉਸ ਨੂੰ ਅਖਤਿਆਰ ਦੇ ਕੇ ਇਹ ਸਿਖਾਇਆ ਜਾਂਦਾ ਕਿ ਜਿੱਥੇ ਕਿਤੇ ਵੀ ਭਾਵੇਂ ਉਹ ਮੁਲਜ਼ਮ ਹੋਵੇ ਭਾਵੇਂ ਉਹ ਨਾ ਹੋਵੇ, ਉੱਥੇ ਜਾ ਕੇ ਉਹਦੇ ਨਾਲ ਇਸ ਤਰ੍ਹਾਂ ਵਤੀਰਾ ਕੀਤਾ ਜਾਵੇ?
ਕਾਨੂੰਨ ਇਸ ਗੱਲ ਦਾ ਅਧਿਕਾਰ ਪੁਲਿਸ ਨੂੰ ਹਰਗਿਜ਼ ਨਹੀਂ ਦਿੰਦਾ ਕਿ ਭਾਵੇਂ ਉਹ ਮੁਲਜ਼ਮ ਵੀ ਹੈ, ਭਾਵੇਂ ਉਹ ਦੋਸ਼ੀ ਵੀ ਹੈ, ਪਰ ਪੁਲਿਸ ਦਾ ਕੰਮ ਹੈ ਉਸ ਨੂੰ ਅਦਾਲਤ ਦੇ ਅੱਗੇ ਪੇਸ਼ ਕਰਨਾ ਔਰ ਅਦਾਲਤ ਉਸ ਨੂੰ ਸਜ਼ਾ ਲਗਾਵੇ for whatever the reason is. ਪਰ ਇਹਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਆਪ ਹੀ ਪ੍ਰੋਸੀਕਿਊਟਰਸ ਬਣੇ ਨਜ਼ਰ ਆਏ ਨੇ, ਇੱਥੇ ਆਪ ਹੀ ਅਦਾਲਤ ਬਣੇ ਨਜ਼ਰ ਆਏ ਨੇ, ਆਪ ਹੀ ਜੱਜ ਬਣੇ ਨਜ਼ਰ ਆਏ ਨੇ, ਆਪ ਹੀ ਕਾਨੂੰਨ ਬਣੇ ਨਜ਼ਰ ਆਏ ਨੇ। ਹਰ ਇੱਕ ਚੀਜ਼ ਪੁਲਿਸ ਇੱਥੇ ਆਪਣੇ ਆਧਾਰ ਦੇ ਉੱਤੇ ਹੀ ਕਰਦੀ ਨਜ਼ਰ ਆਈ ਹੈ। ਧਮਕ ਬੇਸ ਵਾਲਾ ਮੁੱਖ ਮੰਤਰੀ ਹੋ ਸਕਦਾ ਹੈ ਕਿ ਕਸੂਰਵਾਰ ਹੋਵੇ, ਹੋ ਸਕਦਾ ਹੈ ਕਿ ਉਸਨੇ ਗੁਨਾਹ ਕੀਤਾ ਹੋਵੇ, ਉਹਨਾਂ ਨੇ ਗਲਤੀ ਕੀਤੀ ਹੋਵੇ, ਉਹਨੇ ਹਮਲਾ ਕੀਤਾ ਹੋਵੇ। ਇਹ ਕੰਮ ਪੁਲਿਸ ਦਾ ਜਾਂਚ ਦਾ ਹਿੱਸਾ ਹੈ, ਇਹ ਕੰਮ ਉਸ ਜਾਂਚ ਦਾ ਹਿੱਸਾ ਜਿਹੜੀ ਇਸ ਤੋਂ ਬਾਅਦ, ਜਿਹੜੀ ਸ਼ਿਕਾਇਤ ਹੋਣ ਤੋਂ ਬਾਅਦ ਵਿੱਢੀ ਜਾਣੀ ਸੀ, ਪਰ ਉਹ ਜਾਂਚ ਤੋਂ ਪਹਿਲਾਂ ਹੀ ਇਸ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਔਰ ਉਹ ਕਾਰਵਾਈ ਵੀ ਇਸ ਤਰ੍ਹਾਂ ਦੀ ਕਿ ਫੌਰੀ ਤੌਰ ਦੇ ਉੱਤੇ ਹੀ ਐਕਸ਼ਨ ਹੋ ਗਿਆ, ਫੌਰੀ ਤੌਰ ਦੇ ਉੱਤੇ ਹੀ ਇਹਦਾ ਇਹਨੂੰ ਸਜ਼ਾ ਸੁਣਾ ਦਿੱਤੀ ਗਈ, ਫੌਰੀ ਤੌਰ ਦੇ ਉੱਤੇ ਹੀ ਡਿਕਲੇਅਰ ਕਰ ਦਿੱਤਾ ਗਿਆ ਕਿ ਇਹਦੀ ਗਲਤੀ ਸੀ। ਹਾਲਾਂਕਿ ਜੇ ਗਲਤੀ ਹੁੰਦੀ ਵੀ ਤਾਂ ਵੀ ਮੌਕੇ ਉੱਤੇ ਪਹੁੰਚੇ ਪੁਲਿਸ ਮੁਲਾਜ਼ਮ ਨੂੰ ਕੋਈ ਅਧਿਕਾਰ ਨਹੀਂ ਸੀ ਕਿ ਉਸ ਦੇ ਨਾਲ ਕੁੱਟਮਾਰ ਕੀਤੀ ਜਾਵੇ। ਹੁਣ ਵਿਦੇਸ਼ਾਂ ਦੇ ਵਿੱਚ ਵੀ ਇੱਦਾਂ ਦੀ ਸਥਿਤੀ ਬਣਦੀ ਹੈ, ਵਿਦੇਸ਼ਾਂ ਵਿੱਚ ਵੀ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਇੱਦਾਂ ਦੀ ਸਥਿਤੀ ਦੇ ਵਿੱਚ ਫਸਦੇ ਨੇ ਜਦੋਂ ਹੋ ਸਕਦਾ ਕਿ ਜਿਹਨੂੰ ਉਹ ਉੱਥੇ ਨਿਊਟਰਲਾਈਜ਼ ਕਰਨ ਗਏ ਹੋਣ ਜਾਂ ਉਹਨੂੰ ਫੜਨ ਗਏ ਹੋਣ ਜਾਂ ਉੱਥੇ ਮੈਟਰ ਦੇਖਣ ਗਏ ਹੋਣ, ਜੇ ਕੋਈ ਉਹਨਾਂ ਦੇ ਉੱਤੇ ਹਮਲਾ ਕਰਦਾ ਤੇ ਉਹਨਾਂ ਨੂੰ ਬਾਕਾਇਦਾ ਵਾਰਨਿੰਗਸ ਦਿੱਤੀਆਂ ਜਾਂਦੀਆਂ ਨੇ ਔਰ ਜਦੋਂ ਵਾਰਨਿੰਗਸ ਨਾ ਵੀ ਮੇਚ ਆਉਣ ਤੇ ਉਦੋਂ ਵੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਦਬੋਚ ਲਿਆ ਜਾਵੇ, ਕੁੱਟਿਆ ਮਾਰਿਆ ਨਾ ਜਾਵੇ। ਉਹਨਾਂ ਨੂੰ ਜੇ ਹੈਂਡਲ ਨਹੀਂ ਕੀਤੇ ਜਾ ਰਹੇ, ਜੇ ਜ਼ਿਆਦਾ ਹੱਥੋਂ ਪਾਈ ਹੋ ਰਹੀ ਹੈ ਤਾਂ ਉਹਨਾਂ ਨੂੰ ਬੰਨ੍ਹ ਦਿੱਤਾ ਜਾਂਦਾ ਹੈ। ਉੱਥੇ ਬਾਕਾਇਦਾ ਕੁਝ ਐਦਾਂ ਦੇ ਗੇਅਰਸ ਹੁੰਦੇ ਆ ਪੁਲਿਸ ਦੇ ਕੋਲ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਉਹਨਾਂ ਮੁਲਜ਼ਮਾਂ ਨੂੰ ਬੰਨ੍ਹ ਲਿਆ ਜਾਂਦਾ, ਉਹਨਾਂ ਨੂੰ ਕੁੱਟਿਆ ਨਹੀਂ ਜਾਂਦਾ ਔਰ ਜਿੰਨੀ ਮਰਜ਼ੀ ਤਣਾਅਪੂਰਵਕ ਸਿਚੁਏਸ਼ਨ ਹੋਵੇ ਉਹਨਾਂ ਨੂੰ ਬੰਨ੍ਹ ਕੇ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ। ਬਾਏ ਲਾਅ ਉੱਥੇ ਤਰਤੀਬ ਬਰ ਤਰਤੀਬ ਚੀਜ਼ਾਂ ਵਾਪਰਦੀਆਂ। ਪਰ ਲੰਘੇ ਦਿਨੀ ਜੋ ਕੁਝ ਹੋਇਆ ਉਸ ਵਿੱਚ ਫੌਰੀ ਤੌਰ ਦੇ ਉੱਤੇ ਪੁਲਿਸ ਪਹੁੰਚੀ, ਪੁਲਿਸ ਮੌਕੇ ਉੱਤੇ ਹੀ ਪ੍ਰੋਸੀਕਿਊਟਰ ਬਣੀ ਨਜ਼ਰ ਆਈ, ਪੁਲਿਸ ਮੌਕੇ ਉੱਤੇ ਹੀ ਜੱਜ ਬਣੀ ਨਜ਼ਰ ਆਈ, ਪੁਲਿਸ ਮੌਕੇ ਉੱਤੇ ਹੀ ਪ੍ਰਸ਼ਾਸਨ ਬਣੀ ਨਜ਼ਰ ਆਈ। ਹਰ ਇੱਕ ਚੀਜ਼ ਇਕੱਠਿਆਂ ਪੁਲਿਸ ਨੇ, ਦੋ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਜਿਨ੍ਹਾਂ ਨੇ ਕਰ ਦਿੱਤਾ। ਇਹ ਹੈਰਾਨੀਜਨਕ ਸੀ। ਪਰ ਦੂਜੇ ਪਾਸੇ punjab ਪੁਲਿਸ ਨੇ ਇੱਕ ਫੌਰੀ ਐਕਸ਼ਨ ਲਿਆ। ਜਦੋਂ ਹੀ ਵੀਡੀਓ ਵਾਇਰਲ ਹੋਈ ਫੌਰੀ ਤੌਰ ਦੇ ਉੱਤੇ punjab ਪੁਲਿਸ ਨੇ ਇਹਨਾਂ ਦੋਵਾਂ ਨੂੰ ਮੁਅੱਤਲ ਕਰਕੇ ਤੇ ਲਾਈਨ ਹਾਜ਼ਰ ਕਰ ਦਿੱਤਾ, ਸਸਪੈਂਡ ਕੀਤਾ, ਲਾਈਨ ਹਾਜ਼ਰ ਕਰ ਲਿਆ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਹੁਣ ਅਮਲ ਚ ਆਵੇਗੀ। ਉਹ ਇੱਕ ਪੁਲਿਸ ਪ੍ਰੋਸੈਸ ਹੈਗਾ, ਉਹ ਅਮਲ ਦੇ ਵਿੱਚ ਆਵੇਗੀ ਔਰ ਉਹ ਅਮਲ ਚ ਲਿਆਉਂਦੀ ਜਾਣੀ ਵੀ ਚਾਹੀਦੀ ਹੈ, ਕਿਉਂਕਿ ਜਿੰਨਾ ਮਰਜ਼ੀ ਤਣਾਅਪੂਰਵਕ ਸਿਚੁਏਸ਼ਨ ਹੋਵੇ, ਜਿੰਨਾ ਮਰਜ਼ੀ ਮਾੜਾ ਮਾਹੌਲ ਹੋਵੇ, ਪੁਲਿਸ ਨੂੰ ਇਹ ਸਿੱਧਾ ਅਧਿਕਾਰ ਨਹੀਂ ਹੈਗਾ ਕਿ ਕਿਸੇ ਨੂੰ ਇਸ ਤਰ੍ਹਾਂ ਵਾਲਾਂ ਤੋਂ ਘੜੀਸ ਘੜੀਸ ਕੇ ਕੁੱਟਿਆ ਜਾਵੇ, ਉਸ ਦੀ ਬੁਰੀ ਗਤ ਕੀਤੀ ਜਾਵੇ, ਭਾਵੇਂ ਉਹ ਮੁਲਜ਼ਮ ਹੀ ਕਿਉਂ ਨਾ ਹੋਵੇ, ਭਾਵੇਂ ਉਹ ਗੁਨਾਹਗਾਰ ਹੀ ਕਿਉਂ ਨਾ ਹੋਵੇ। ਹਾਲਾਂਕਿ ਜੇ ਜਿਹੜਾ ਕਥਿਤ ਮੁਲਜ਼ਮ ਦੱਸਿਆ ਜਾਂਦਾ, ਜੇ ਉਸ ਦੇ ਕੋਲ ਕੋਈ ਹਥਿਆਰ ਹੈ, ਉਹ ਪੁਲਿਸ ਦੇ ਉੱਤੇ ਹਮਲਾ ਕਰ ਰਿਹਾ, ਤਾਂ ਕ੍ਰਾਸ ਫਾਇਰ ਦੇ ਵਿੱਚ ਕੋਈ ਸਿਚੁਏਸ਼ਨ ਬਣ ਜਾਵੇ, ਉਹਨਾਂ ਨੂੰ ਐਨਕਾਊਂਟਰਸ ਕਿਹਾ ਜਾਂਦਾ, ਉਹਨਾਂ ਚੀਜ਼ਾਂ ਨੂੰ ਕ੍ਰਾਸ ਫਾਇਰ ਕਿਹਾ ਜਾਂਦਾ, ਉਹਨਾਂ ਨੂੰ ਬਚਾਅ ਕਿਹਾ ਜਾਂਦਾ। ਪਰ ਇੱਥੇ ਦੋ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਦੇ ਉੱਤੇ ਹਾਵੀ ਹੋਏ ਨਜ਼ਰ ਆ ਰਹੇ ਸੀ। ਖੈਰ, ਇਸ ਸਿਚੁਏਸ਼ਨ ਨੂੰ ਲੈ ਕੇ ਵੀਡੀਓ ਲਗਾਤਾਰ ਵਾਇਰਲ ਹੋਈ ਹੈ, ਪਰ ਇਸ ਸਿਚੁਏਸ਼ਨ ਦੇ ਉੱਤੇ ਪੁਲਿਸ ਦਾ ਕਿਵੇਂ ਦਾ ਪ੍ਰੋਟੋਕਾਲ ਰਿਹਾ, ਦੋ ਮੁਲਾਜ਼ਮਾਂ ਦਾ ਉਹ ਆਪਣੇ ਪੱਧਰ ਦਾ ਇੱਕ ਰਵੱਈਆ ਸੀ, ਔਰ ਉਸ ਤੋਂ ਬਾਅਦ ਪੁਲਿਸ, punjab ਪੁਲਿਸ ਦਾ, ਪ੍ਰਸ਼ਾਸਨ ਦਾ, ਵੱਡੇ ਪ੍ਰਸ਼ਾਸਨ ਦਾ, ਉਹਨਾਂ ਨੇ ਕਿਸ ਤਰ੍ਹਾਂ ਇਹਨੂੰ ਡੀਲ ਕੀਤਾ। ਹਾਲਾਂਕਿ ਦੋਵੇਂ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ, ਪਰ ਬਾਈ ਲਾਅ ਸਸਪੈਂਡ ਕਰ ਦਿੱਤੇ ਗਏ ਨੇ ਦੋ ਪੁਲਿਸ ਮੁਲਾਜ਼ਮ ਜਿਹੜੇ ਇਸ ਤਰ੍ਹਾਂ ਵੀਡੀਓ ਦੇ ਵਿੱਚ ਵੇਖੇ ਗਏ ਨੇ। ਔਰ ਚੰਗੀ ਗੱਲ ਹੈ ਪੰਜਾਬ ਪੁਲਿਸ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਇਹ ਐਕਸ਼ਨ ਲਿਆ, ਪਰ ਆਉਂਦਾ ਸਮਾਂ ਜਾਂਚ ਵੀ ਮੰਗਦਾ ਹੈ। ਹਾਲਾਂਕਿ ਜ਼ਰੂਰ ਇਸ ਮਾਮਲੇ ਦੇ ਵਿੱਚ ਜੇ ਮੁੱਖ ਮੰਤਰੀ ਧਮਕ ਬੇਸ ਵਾਲਾ ਜਾਂ ਕਹਿ ਦਈਏ ਉਹਨੂੰ ਧਰਮਪ੍ਰੀਤ ਸਿੰਘ, ਜੇ ਉਹ ਮੁਲਜ਼ਮ ਹੈ ਤੇ ਇਹਦੇ ਉੱਤੇ ਬਾਈ ਲਾਅ ਕਾਰਵਾਈ ਹੋਣੀ ਵੀ ਚਾਹੀਦੀ ਹੈ, ਇਹਦੇ ਵਿੱਚ ਕੋਈ ਰੋਕਦਾ ਨਹੀਂ, ਪਰ ਇਸ ਤਰ੍ਹਾਂ ਦੇ ਵਤੀਰੇ ਦੇ ਖਿਲਾਫ ਜ਼ਰੂਰ ਸਵਾਲ ਖੜਾ ਕਰਨਾ ਚਾਹੀਦਾ। ਦੂਜੀ ਗੱਲ, ਧਰਮਪ੍ਰੀਤ ਸਿੰਘ ਦੀ ਪੱਗ ਦਾ ਮੈਟਰ, ਉਸਨੇ ਦਸਤਾਰ ਬੰਨੀ ਹੋਈ ਸੀ, ਸਿਰ ਢਕਿਆ ਹੋਇਆ ਸੀ, ਪਰ ਜਦੋਂ ਪੁਲਿਸ ਆਈ ਉੱਥੇ ਉਸਦੇ ਵਾਲ ਵੀ ਖਿਲਾਰ ਦਿੱਤੇ ਗਏ, ਉਸਦਾ ਉਸਦੀ ਦਸਤਾਰ ਵੀ ਲਾਹ ਦਿੱਤੀ ਗਈ, ਜਿਸ ਤੋਂ ਬਾਅਦ ਭਾਵੇਂ ਉਹ ਵਿਅਕਤੀ ਮੁਲਜ਼ਮ ਹੀ ਕਿਉਂ ਨਾ ਹੋਵੇ, ਇੱਕ ਵਿਵਾਦ ਜ਼ਰੂਰ ਖੜਾ ਹੋ ਜਾਂਦਾ ਕਿ ਉਸ ਵਿਅਕਤੀ ਦੇ ਦਸਤਾਰ ਬੰਨੀ ਹੋਈ ਹੈ, ਉਸ ਉਹ ਵਿਅਕਤੀ ਕੇਸਾਧਾਰੀ ਹੈ, ਉਸ ਵਿਅਕਤੀ ਦੇ ਵਾਲ ਖਿਲਾਰੇ ਗਏ, ਉਸ ਵਿਅਕਤੀ ਨੂੰ ਵਾਲਾਂ ਤੋਂ ਘੜੀਸਿਆ ਗਿਆ, ਉਸ ਵਿਅਕਤੀ ਦੀ ਪੱਗ ਲਾਹੀ ਗਈ। ਇਹ ਮੈਟਰਸ ਜਿਹੜੇ ਨੇ ਇਹ ਬੇਅਦਬੀਆਂ ਦੇ ਵਿੱਚ ਆਉਂਦੇ ਨੇ, ਇਹ ਮੈਟਰਸ ਜਿਹੜੇ ਨੇ ਉਹ ਕਕਾਰਾਂ ਦੀ ਬੇਅਦਬੀ ਦੇ ਵਿੱਚ ਆਉਂਦੇ ਨੇ। ਸਿੱਖ ਕਕਾਰ, ਦਸਤਾਰ ਇੱਕ ਸਿੱਖ ਕਕਾਰ ਹੈ, ਇਹ ਪੁਲਿਸ ਮੁਲਾਜ਼ਮ ਨੂੰ ਸੋਚਣਾ ਚਾਹੀਦਾ ਸੀ, ਇਹ ਪੁਲਿਸ ਮੁਲਾਜ਼ਮਾਂ ਨੂੰ ਪਤਾ ਹੋਣਾ ਚਾਹੀਦਾ ਔਰ ਕਿਸ ਤਰ੍ਹਾਂ ਡੀਲ ਕਰਨਾ ਆ ਕਿਸੇ ਮੁਲਜ਼ਮ ਨੂੰ। ਹਾਲਾਂਕਿ ਜਿਸ ਤਰ੍ਹਾਂ ਕੀਤਾ ਗਿਆ, ਪਹਿਲੀ ਗੱਲ ਤਾਂ ਪਹਿਲੀ ਪੋਜੀਸ਼ਨ ਦੇ ਵਿੱਚ, ਉਸ ਪੋਜੀਸ਼ਨ ਦੇ ਵਿੱਚ ਉਸ ਤਰ੍ਹਾਂ ਡੀਲ ਕਰਨਾ ਬਣਦਾ ਹੀ ਨਹੀਂ ਸੀ। ਪਰ ਦੂਜੀ ਗੱਲ, ਐਦਾਂ ਤਾਂ ਫਿਰ ਇਹ ਵੀ ਇਲਜ਼ਾਮ ਲੱਗ ਸਕਦਾ ਕਿ ਕਕਾਰਾਂ ਉੱਤੇ ਹੱਥ ਪਾਇਆ ਗਿਆ, ਕਕਾਰਾਂ ਨੂੰ ਕਕਾਰਾਂ ਦੀ ਬੇਅਦਬੀ ਕੀਤੀ ਗਈ, ਦਸਤਾਰ ਲਾਹੀ ਗਈ, ਵਾਲ ਘੜੀਸੇ ਗਏ, ਕੇਸ਼ ਔਰ ਦਸਤਾਰ ਇਹ ਕਕਾਰ ਨੇ, ਸਿੱਖ ਕਕਾਰ ਨੇ, ਔਰ ਇਸ ਆਧਾਰ ਦੇ ਉੱਤੇ ਇੱਕ ਇਮੋਸ਼ਨਲ ਸੈਂਟੀਮੈਂਟ ਹੈਗਾ ਆ ਇੱਕ ਕੌਮ ਦਾ, ਜਿਸ ਦੇ ਨਾਲ ਸ਼ਰੇਆਮ ਫਿਰ ਇੱਥੇ ਛੇੜਛਾੜ ਹੋਈ ਹੈ, ਫਿਰ ਇਹ ਕਹਿ ਦਿੱਤਾ ਜਾਵੇ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਲਾਈਨ ਹਾਜ਼ਰ ਕੀਤੇ ਨੇ, ਲਾਈਨ ਹਾਜ਼ਰ ਕਰਨ ਤੋਂ ਬਾਅਦ ਕਿਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।